Gurbani ਵਿੱਚ ਵਾਕ ਹੈ, ਪ੍ਰਭ ਮਿਲੇ ਸੁਆਮੀ ਸੁਖ ਹੈ ਗਾਮੀ, ਚਾਵ ਮੰਗਲ ਰਸ ਭਰੇ, ਅੰਗ ਸੰਗ ਲਾਗੇ ਦੂਖ ਭਾਗੇ, ਪ੍ਰਾਣ ਮਨ ਤਨ ਸਭ ਹਰੇ। ਬੈਰਾਗ ਵੀ ਨਾ ਕਹਿੰਦੇ, ਇੱਕ ਤਾਂ ਬੈਰਾਗ ਉਹ ਹੁੰਦਾ ਨਾ ਜਿਹਦੇ ਵਿੱਚ ਕੋਈ ਰਸ ਹੀ ਨਹੀਂ ਹੁੰਦਾ। ਤੇ ਆਪਣੇ ਜਿਹੜੇ ਗੁਰੂ ਮਹਾਤਮਾ ਸਨ, ਗੁਰਦੇਵ, ਉਹ ਰਸਕ ਬੈਰਾਗੀ ਸਨ। ਉਹਨਾਂ ਦੀ ਬਾਣੀ ਵਿੱਚ ਬਹੁਤ ਰਸ ਹੈ, ਬੈਰਾਗ ਦੇ ਨਾਲ ਨਾਲ ਰਸ ਭਿੰਨੀ ਬਾਣੀ ਹੈ। ਹੁਣ ਜਦੋਂ ਆਤਮਾ ਦਾ ਪਰਮਾਤਮਾ ਨਾਲ, ਜਦੋਂ ਆਪਾਂ ਕਹਿ ਸਕਦੇ ਹਾਂ ਵਿਆਹ ਹੋ ਰਿਹਾ ਨਾ, ਦੋ ਤੋਂ ਇੱਕ ਹੋ ਰਹੇ ਨੇ, ਤੇ ਉਹ ਕਿਹੜੀ ਅਵਸਥਾ ਹੈ ਨਾ? ਉਹ ਕਹਿੰਦੇ ਨੇ ਪ੍ਰਭ ਮਿਲੇ ਸੁਆਮੀ ਸੁਖ ਹੈ ਗਾਮੀ। ਸੁਖ ਹੈ ਗਾਮੀ ਆਪਾਂ ਉਸ ਨੂੰ ਕਹਿੰਦੇ ਆ ਜਿਹਦੇ ਆਉਣ ਨਾਲ ਸੁੱਖ ਹੀ ਸੁੱਖ ਹੋ ਜਾਣ, ਉਹਨੂੰ ਕਹਿੰਦੇ ਆ ਸੁਖ ਹੈ ਗਾਮੀ। ਤੇ ਜਦੋਂ ਆਤਮਾ ਪਰਮਾਤਮਾ ਨਾਲ, ਇਹੋ ਜਿਹੇ ਸੁਖ ਹੈ ਗਾਮੀ ਪਰਮਾਤਮਾ ਨਾਲ ਮਿਲਦੀ ਹੈ, ਤੇ ਚਾਵ ਮੰਗਲ ਰਸ ਭਰੇ, ਚਾਵ ਤੇ ਮੰਗਲ ਭਰਪੂਰ ਹੋ ਜਾਂਦਾ ਜੀਵਨ ਦੇ ਵਿੱਚ ਤੇ ਰਸ ਨਾਲ ਭਰ ਜਾਂਦਾ ਸਾਰਾ ਜੀਵਨ। ਅੰਗ ਸੰਗ ਲਾਗੇ, ਜਦੋਂ ਪੂਰਨ ਮਿਲਾਪ ਹੋਇਆ ਨਾ, ਜਿਵੇਂ ਆਪਾਂ ਕਹਿੰਦੇ ਪਤੀ ਪਤਨੀ ਦਾ, ਅੰਗ ਸੰਗ ਲਾਗੇ ਦੁੱਖ ਭਾਗੇ, ਸਾਰੇ ਦੁੱਖ ਦਰਦ ਭੱਜ ਗਏ। ਇੱਕ ਓੰਕਾਰ ਪ੍ਰਭੂ ਨਾਲ ਜਦੋਂ ਆਤਮਾ ਇੱਕ ਹੋਈ, ਫਿਰ ਕੋਈ ਦੁੱਖ ਨਹੀਂ ਰਿਹਾ। ਪ੍ਰਾਣ ਮਨ ਤਨ ਸਭ ਹਰੇ, ਪ੍ਰਾਣ ਵੀ ਇੱਕਦਮ ਹਰਿਆਵਲ ਹੋ ਗਏ, ਮਨ ਵੀ ਹਰਿਆਵਲ ਹੋ ਗਿਆ, ਤਨ ਵੀ ਹਰਿਆਵਲ ਹੋ ਗਿਆ, ਸਾਰੇ ਪਾਸੇ ਹਰਿਆਵਲ ਹੀ ਹਰਿਆਵਲ ਹੋ ਗਿਆ, ਖੇੜਾ ਹੀ ਖੇੜਾ ਹੋ ਗਿਆ, ਖੁਸ਼ੀ ਖੁਸ਼ੀ ਹੋ ਗਈ। ਪ੍ਰਾਣ ਮਨ ਤਨ ਸਭ ਹਰੇ। ਕਿੰਨਾ ਰਸ ਭਿੰਨਾ ਸ਼ਬਦ ਹੈ ਨਾ। ਪ੍ਰਭ ਮਿਲੇ ਸੁਆਮੀ ਸੁਖ ਹੈ ਗਾਮੀ, ਚਾਵ ਮੰਗਲ ਰਸ ਭਰੇ, ਅੰਗ ਸੰਗ ਲਾਗੇ ਦੂਖ ਭਾਗੇ, ਪ੍ਰਾਣ ਮਨ ਤਨ ਸਭ ਹਰੇ। ਸਤਨਾਮ ਵਾਹਿਗੁਰੂ, ਸਤਨਾਮ ਵਾਹਿਗੁਰੂ।